ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਉੱਤੇ। ਸੇਵਾਦਾਰ ਜਸਵੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਵ- ਉਤਰਨ ਵਾਸਤੇ ਕਿਹਾ ਤੇ ਉਹਨੇ ਰਿਫਿਊਜ਼ ਕੀਤਾ। ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪਈ ਸੀ, ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ, ਜਿਸ ਨਾਲ ਕਿ ਸੇਵਾਦਾਰ ਜਸਵੀਰ ਸਿੰਘ ਜੀ ਦੇ ਸੱਟ ਲੱਗੀ। ਇੰਨੇ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਤੇ ਸੰਗਤ ਨੂੰ ਉੱਪਰ ਬੁਲਾ ਲਿਆ। ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਵਰ ਕਰ ਲਿਆ ਗਿਆ। ਇਸ ਸਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਹਿਚਾਣ ਜ਼ੁਲਫਾਨ, ਰੈਜ਼ੀਡੈਂਟ ਆਫ ਸ਼ਾਦੀਪੁਰ, ਡਿਸਟ੍ਰਿਕਟ ਯਮੁਨਾਨਗਰ, ਹਰਿਆਣਾ ਕੀਤੀ ਗਈ, ਉਹਦੇ ਵੀ ਇੰਜਰੀ ਹੋਈ। ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਐਸਜੀਪੀਸੀ ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ। ਔਰ ਇਹਦੇ ਵਿੱਚ ਪੰਜ ਬੰਦੇ ਇੰਜਰਡ ਹੋਏ ਸੀ, ਤਿੰਨ ਬੰਦੇ ਡਿਸਚਾਰਜ ਹੋ ਗਏ ਟ੍ਰੀਟਮੈਂਟ ਤੋਂ ਬਾਅਦ, ਦੋ ਦਾ ਟ੍ਰੀਟਮੈਂਟ ਚੱਲ ਰਿਹਾ। ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਕਿ ਇਹਦੇ ਬ੍ਰਦਰ ਨਾਲ ਗੱਲ ਕੀਤੀ ਗਈ, ਉਹ ਇਸ 'ਚ ਇਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ, ਬ੍ਰਦਰ ਨਾਲ ਵੀ। ਸੋ ਤਿੰਨ ਦਿਨ ਪਹਿਲਾਂ ਇਹ ਸ਼ਾਦੀਪੁਰ ਯਮੁਨਾਨਗਰ ਤੋਂ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ ਔਰ ਸਿਚੁਏਸ਼ਨ ਔਨ ਗਰਾਊਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ ਔਰ ਜੋ ਕਾਰਵਾਈ ਬਣਦੀ ਸੀ ਇਸ ਕੇਸ 'ਚ ਕੰਪਲੀਟ ਹੋ ਚੁੱਕੀ।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਦਿਨੀਂ ਦਰਬਾਰ ਸਾਹਿਬ ਵਿਖੇ ਰਾਮਦਾਸ ਸਰਾਂ ਦੇ ਵਿੱਚ ਇੱਕ ਸ਼ਖਸ ਵੱਲੋਂ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਅਤੇ ਸ਼ਰਧਾਲੂਆਂ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੋ ਸ਼ਰਧਾਲੂ ਤੇ ਦੋ ਸੇਵਾਦਾਰ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਸੇਵਾਦਾਰ ਤਾਂ ਆਈਸੀਯੂ ਦੇ ਵਿੱਚ ਦਾਖਲ ਹੈ, ਵੈਂਟੀਲੇਟਰ ਤੇ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਕਮਿਸ਼ਨਰ ਅ, ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅਹਿਮ ਖੁਲਾਸੇ ਕੀਤੇ ਗਏ ਨੇ ਅਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੀ ਦੱਸਿਆ ਤੇ ਤੁਹਾਨੂੰ ਕੀ ਲੱਗਦਾ ਹੈ, ਇਸ ਸ਼ਖਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਇੰਨੇ ਲੋਕਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ, ਜਾਨ ਦਾ ਖਤਰਾ ਹੈ? ਕਿ ਤੁਹਾਨੂੰ ਲੱਗਦਾ ਹੈ ਕਿ ਇੰਨੇ ਲੋਕਾਂ ਤੇ ਹਮਲਾ ਕਰਨ ਦੇ ਲਈ ਇਸ ਤੇ ਉਹਨਾਂ ਦੀ ਜਾਨ ਲੈਣ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਜਾਨ ਨੂੰ ਜੋਖਮ ਦੇ ਵਿੱਚ ਪਾਉਣ ਦਾ ਕਰ- ਪਰਚਾ ਦਰਜ ਹੋਣਾ ਚਾਹੀਦਾ ਹੈ? ਇਸ ਬਾਰੇ ਤੁਹਾਡਾ ਕਹਿਣਾ ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੀ ਕਿਹਾ।
ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਉੱਤੇ। ਸੇਵਾਦਾਰ ਜਸਵੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਵ- ਉਤਰਨ ਵਾਸਤੇ ਕਿਹਾ ਤੇ ਉਹਨੇ ਰਿਫਿਊਜ਼ ਕੀਤਾ। ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪਈ ਸੀ, ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ, ਜਿਸ ਨਾਲ ਕਿ ਸੇਵਾਦਾਰ ਜਸਵੀਰ ਸਿੰਘ ਜੀ ਦੇ ਸੱਟ ਲੱਗੀ। ਇੰਨੇ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਤੇ ਸੰਗਤ ਨੂੰ ਉੱਪਰ ਬੁਲਾ ਲਿਆ। ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਵਰ ਕਰ ਲਿਆ ਗਿਆ। ਇਸ ਸਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਹਿਚਾਣ ਜ਼ੁਲਫਾਨ, resident of Shadipur, district Yamunanagar, Haryana ਕੀਤੀ ਗਈ। ਉਹਦੇ ਵੀ ਇੰਜਰੀ ਹੋਈ। ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਐਸਜੀਪੀਸੀ ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ। ਔਰ ਇਹਦੇ ਵਿੱਚ ਪੰਜ ਬੰਦੇ ਇੰਜਰਡ ਹੋਏ ਸੀ, ਤਿੰਨ ਬੰਦੇ ਡਿਸਚਾਰਜ ਹੋ ਗਏ ਟ੍ਰੀਟਮੈਂਟ ਬਾਅਦ, ਦੋ ਦਾ ਟ੍ਰੀਟਮੈਂਟ ਚੱਲ ਰਿਹਾ। ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਕਿ ਇਹਦੇ ਬ੍ਰਦਰ ਨਾਲ ਗੱਲ ਕੀਤੀ ਗਈ, ਉਹ ਇਸ 'ਚ ਇਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ, ਬ੍ਰਦਰ ਨਾਲ ਵੀ। ਸੋ ਤਿੰਨ ਦਿਨ ਪਹਿਲਾਂ ਇਹ ਸ਼ਾਦੀਪੁਰ ਯਮੁਨਾ ਨਗਰ ਤੋਂ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ ਔਰ ਸਿਚੁਏਸ਼ਨ ਔਨ ਗਰਾਊਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ ਔਰ ਜੋ ਕਾਰਵਾਈ ਬਣਦੀ ਸੀ ਇਸ ਕੇਸ 'ਚ ਕੰਪਲੀਟ ਹੋ ਚੁੱਕੀ।